ਜੈ ਗੁਰੂਦੇਵ, ਧੰਨ ਗੁਰੂਦੇਵ, ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜਦੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਤਲਾਸ਼ ਮੀਰਾ ਬਾਈ ਸਤਿਗੁਰੂ ਜੀ ਨੂੰ ਹੁੰਦੀ ਹੈ ਤੇ ਉਹ ਗੁਰੂ ਜੀ ਦਾ ਗੁਣਗਾਨ ਕਿਵੇਂ ਕਰਦੀ ਹੈ, ਤੇ ਆਪਾਂ ਅੱਜ ਬਿਆਨ ਕਰਦੇ ਹਾਂ ਆਪਣੇ ਛੋਟੇ ਜਿਹੇ ਗੀਤ ਰਾਹੀਂ। ਤੇ ਲਾਈਕ, ਸਬਸਕ੍ਰਾਈਬ, ਫੋਲੋ ਮੇਰਾ ਵੀਰ ਬਣ ਕੇ ਜ਼ਰੂਰ ਕਰਿਓ। ਜਿੱਧਰ ਵੀ ਵੇਖਾਂ ਓਹੀਓ ਦਿਸਦਾ, ਦਿਸਦਾ ਚਾਰ ਚੁਫੇਰੇ। ਸੋਹਣਾ ਸਤਿਗੁਰੂ ਪੂਰਾ ਮਿਲਿਆ, ਵੱਡੇ ਭਾਗ ਨੀ ਮੇਰੇ। ਇੱਕੋ ਤਮੰਨਾ ਦਿਲ ਦੀ ਸੱਜਣਾ ਵੇ, ਰੱਖ ਚਰਨਾਂ ਦੇ ਨੇੜੇ, ਰੱਖ ਚਰਨਾਂ ਦੇ ਨੇੜੇ ਮੈਨੂੰ। ਜੁੱਤੀ ਤੂੰ ਬਣਾ ਲਈਂ ਭਾਵੇਂ ਮੇਰੇ ਮਾਸ ਦੀ। ਦੀਵਾਨੀ ਹੋ ਗਈ ਨੀ ਮੈਂ ਦੀਵਾਨੀ, ਦੀਵਾਨੀ ਹੋ ਗਈ ਰਵਿਦਾਸ ਦੀ। ਦੀਵਾਨੀ ਮੈਂ ਦੀਵਾਨੀ ਨੀ ਦੀਵਾਨੀ ਰਵਿਦਾਸ ਦੀ। ਇੱਕ ਝਲਕ ਨਾ ਵੇਖਾਂ ਉਹਦੀ, ਕੀ ਕੀ ਮੇਰੇ ਤੇ ਬੀਤੇ। ਉਹਦੇ ਵਰਗਾ ਨੀ ਮੈਨੂੰ ਮਿਲਿਆ, ਥਾਂ ਸਭੀ ਮੈਂ ਡਿੱਠੇ। ਓਸੇ ਹਾਲ 'ਚ ਰਾਜ਼ੀ ਨੀ ਮੈਂ, ਉਹ ਜਿਹੜੇ ਹਾਲ ਵਿੱਚ ਰੱਖੇ। ਉਹ ਰੋਗੀਆਂ ਦੀ ਰੱਖਦਾ ਇਲਾਜ ਨੀ। ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ, ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ। ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ, ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ। ਲੋਕੀ ਆਖਣ ਜੁੱਤੀਆਂ ਗੰਢਦਾ, ਓ ਲੇਖਾਂ ਨੂੰ ਗੰਢੇ। ਖਾਲੀ ਝੋਲੀ ਭਰਦਾ ਮੁਰਸ਼ਿਦ, ਜੋ ਵੀ ਦਿਲ ਤੋਂ ਮੰਗੇ। ਦੁਨੀਆ ਦੇ ਰੰਗ ਚੜ੍ਹਦੇ ਨਹੀਂ, ਜੋ ਆਪਣੇ ਰੰਗ ਵਿੱਚ ਰੰਗੇ। ਦੁਨੀਆ ਦੇ ਰੰਗ ਚੜ੍ਹਦੇ ਨਹੀਂ, ਉਹ ਨੀਟੂ ਰੰਗ ਆਪਣੇ ਵਿੱਚ ਰੰਗੇ। ਸੋਹਣਾ ਸਤਿਗੁਰੂ ਲੱਗੀਆਂ ਦੀ ਰੱਖਦਾ ਏ ਲਾਜ ਨੀ।
ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ, ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ। ਦੀਵਾਨੀ ਆਂ, ਦੀਵਾਨੀ ਆਂ ਮੈਂ ਰਵਿਦਾਸ ਦੀ, ਦੀਵਾਨੀ ਆਂ, ਦੀਵਾਨੀ ਆਂ ਮੈਂ ਪਿੱਪਲ ਦਾਸ ਦੀ। ਦੀਵਾਨੀ ਆਂ, ਦੀਵਾਨੀ ਆਂ ਮੈਂ ਰਾਮਾਨੰਦ ਦੀ, ਦੀਵਾਨੀ ਆਂ, ਦੀਵਾਨੀ ਆਂ ਸਰਬਣ ਦਾਸ ਦੀ। ਦੀਵਾਨੀ ਆਂ, ਦੀਵਾਨੀ ਆਂ ਮੈਂ ਬੱਲਾਂ ਵਾਲਿਆਂ ਦੀ, ਦੀਵਾਨੀ ਆਂ, ਦੀਵਾਨੀ ਆਂ ਮੈਂ ਕਾਸ਼ੀ ਵਾਲੇ ਦੀ। ਜੈ ਗੁਰੂਦੇਵ, ਧੰਨ ਗੁਰੂਦੇਵ। ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੇਰਾ ਵੀਰ ਬਣ ਕੇ ਦੱਬ ਕੇ ਸ਼ੇਅਰ, ਫੋਲੋ, ਲਾਈਕ, ਕਮੈਂਟ ਕਰ ਦਿਓ ਮੇਰਾ ਵੀਰ, ਤੁਹਾਡੀ ਸਪੋਰਟ ਦੀ ਲੋੜ ਆਪਾਂ।